एक बार तो हमारे साथ एयरपोर्ट पे हुआ था, दिल्ली एयरपोर्ट पे। दूसरी बार आज मेट्रो स्टेशन जहांगीरपुरी पे हुआ। हमारे को अंदर नहीं जाने दिया। मेरा जो ड्राइवर था उसको अंदर नहीं जाने दिया।
ਕਿਰਪਾਨ ਨੇ ਧੋਤੀ ਦੀ ਰੱਖਿਆ ਕੀਤੀ, ਇਸ ਕਿਰਪਾਨ ਨੇ।
आपके पास कोई ऐसा कोई लिखती ऑर्डर है, कोई कानून है तो मेरे को बता दो। जो मेरी टिकट है इनके पैसे दे दो, हम वापस चले जाते। कहने लगे पैसे भी नहीं मिलेंगे। वहां पर इतना परेशान किया, इतना परेशान किया कि जिसका कोई हिसाब ही नहीं। मैं कहा कोई लिखती तौर देते, तेरे को कोई है चीज़ तो दिखा दे। कहने लगा कुछ नहीं मैं जानता, मैं नहीं जानता। ਆਂਦਾ कुछ भी है लेकिन मैं नहीं जानता। 85% ਤੋਂ ਲੈ ਕੇ 93% ਤੱਕ ਨਿਰੋਲ ਕੁਰਬਾਨੀਆਂ ਸਿੱਖਾਂ ਦੀਆਂ ਨੇ। ਇਸ ਦੇਸ਼ ਦੇ ਵਿੱਚ ਇਹ ਜਿਹੜੀ ਕਿਰਪਾਨ ਪਹਿਨਣ ਦੀ ਆਗਿਆ ਨਾ ਹੋਵੇ, ਹਿੰਦੂ ਧਰਮ ਜਿਹੜਾ ਸੀ ਉਹ ਬਚਿਆ। ਇਸ ਕਿਰਪਾਨ ਦੀ ਬਦੌਲਤ ਹਿੰਦੂ ਧਰਮ ਤੇ ਜੋ ਜ਼ੁਲਮ ਹੋ ਰਹੇ ਸੀ, ਇਸ ਕਿਰਪਾਨ ਨੇ ਉਹ ਜ਼ੁਲਮ ਰੋਕੇ ਸੀ। ਮੇਰੇ ਮਨ ਨੂੰ ਅੱਜ ਬਹੁਤ ਵੱਡੀ ਠੇਸ ਲੱਗੀ ਆ।
ਇਸ ਟਾਈਮ ਤੇ ਦਿੱਲੀ ਮੈਟਰੋ ਸਟੇਸ਼ਨ ਤੇ ਖੜਾ ਹਾਂ ਅਤੇ ਮੇਰੇ ਕੋਲੇ 3 ਫੁੱਟੀ ਕਿਰਪਾਨ ਹੈ ਔਰ ਮੇਰੀ ਇਹ ਜਿਹੜੀ ਕਿਰਪਾਨ ਆ, ਇਹ ਮੈਨੂੰ ਅੱਗੇ ਜਾਣ ਦਾ ਜਿਹੜਾ ਉਹ ਆਰਡਰ ਨਹੀਂ ਹੈ। ਜੇ ਮੈਂ ਕਿਹਾ ਫਿਰ ਤੁਸੀਂ ਮੈਨੂੰ ਟਿਕਟਾਂ ਦੇ ਪੈਸੇ ਵਾਪਸ ਕਰ ਦਿਓ, ਉਹ ਵੀ ਨਹੀਂ ਕਰਦੇ, ਮੈਨੂੰ ਅੱਗੇ ਵੀ ਨਹੀਂ ਜਾਣ ਦਿੰਦੇ, ਮੈਨੂੰ ਬਾਹਰ ਵੀ ਨਹੀਂ ਕੱਢਦੇ। ਇਹ ਕੀ ਹੈ? ਮੈਂ ਮੋਦੀ ਸਰਕਾਰ ਤੋਂ ਪੁੱਛਣਾ ਚਾਹੁੰਦਾ, ਮੋਦੀ ਜੀ, ਕੀ ਸਾਡਾ ਇੱਥੇ ਕੋਈ ਹੱਕ ਹੈਗਾ ਜਾਂ ਨਹੀਂ ਹੈਗਾ? ਸਾਡਾ ਇਹ ਦੇਸ਼ 'ਚ ਕੋਈ ਹੱਕ ਹੈਗਾ ਜਾਂ ਨਹੀਂ ਹੈਗਾ? ਉਹ ਕੀ ਅਸੀਂ ਵਿਦੇਸ਼ੀ ਮੂਲ ਦੇ ਹਾਂ? ਮੈਂ ਸਰਕਾਰ ਤੋਂ ਪੁੱਛਣਾ ਚਾਹੁੰਦਾ, ਦਿੱਲੀ ਸਰਕਾਰ ਤੋਂ ਪੁੱਛਣਾ ਚਾਹੁੰਦਾ, ਕੇਂਦਰ ਸਰਕਾਰ ਤੋਂ ਪੁੱਛਣਾ ਚਾਹੁੰਦਾ ਕਿ ਸਿੱਖਾਂ ਵਾਸਤੇ ਇਹ ਕਾਨੂੰਨ ਵੱਖਰੇ ਨੇ? ਇਹ ਕਿਉਂ ਸਾਡੇ ਨਾਲ ਇਸ ਤਰ੍ਹਾਂ ਕੀਤਾ ਜਾ ਰਿਹਾ? ਅਸੀਂ ਕੋਈ ਵਿਦੇਸ਼ੀ ਮੂਲ ਦੇ ਨਹੀਂਗੇ। ਅਸੀਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ 85% ਤੋਂ ਲੈ ਕੇ 93% ਕੁਰਬਾਨੀਆਂ ਦਿੱਤੀਆਂ ਨੇ ਤੇ ਅੱਜ ਸਾਡੀ ਇਹ ਹਾਲਤ ਹੈ ਵੀ ਨਾ ਅਸੀਂ ਇਹ ਬਾਈ ਏਅਰ ਸਫ਼ਰ ਕਰ ਸਕੀਏ, ਨਾ ਅਸੀਂ ਰੇਲਵੇ ਤੇ ਸਫ਼ਰ ਕਰ ਸਕੀਏ। ਉਹ ਅਸੀਂ ਜਾਣਾ ਕਿੱਥੇ ਆ? ਮੈਂ ਪੁੱਛਣਾ ਚਾਹੁੰਦਾ ਮੋਦੀ ਤੋਂ, ਮੋਦੀ ਮਰਵਾ ਦੇ ਸਿੱਖਾਂ ਨੂੰ, ਮਰਵਾ ਗੋਲੀਆਂ, ਇਹ ਫਿਰ ਇਸ ਤਰ੍ਹਾਂ ਹੀ ਕੰਮ ਮੁੱਕੇਗਾ, ਤਾਂ ਸਿੱਖ ਜਿਹੜੇ ਨੇ ਖਤਮ ਹੋ ਸਕਦੇ ਆ। ਪਰ ਕੋਈ ਤਾਂ ਅਕਲ ਕਰੋ। ਇਹ ਸੈਂਟ ਕੁਰਬਾਨੀਆਂ ਨਿਰੋਲ ਸਿੱਖਾਂ ਦੀਆਂ ਤੇ ਅੱਜ ਸਿੱਖਾਂ ਦੀ ਇਹ ਹਾਲਤ ਵੀ ਅਸੀਂ ਭਾਰਤ ਦੇ ਇਸ ਮਤਲਬ ਕਿ ਦੇਸ਼ ਦੇ ਵਿੱਚ ਆ ਮੈਟਰੋ ਟ੍ਰੇਨ ਦੇ ਉੱਤੇ ਸਫ਼ਰ ਨਹੀਂ ਕਰ ਸਕਦੇ। ਕਿਉਂ ਕਿ ਕਿਰਪਾਨ 3 ਫੁੱਟੀ ਆ। ਉਹ ਇਸ ਕਿਰਪਾਨ ਨੇ ਤੁਹਾਨੂੰ ਆਜ਼ਾਦੀ ਦਵਾਈ ਆ, ਇਸ ਕਿਰਪਾਨ ਨੇ ਤੁਹਾਡਾ ਆ ਜਿਹੜੀਆਂ ਬੋਦੀਆਂ ਤੁਸੀਂ ਰੱਖੀਆਂ ਨੇ, ਇਸ ਕਿਰਪਾਨ ਨੇ ਬੋਦੀਆਂ ਰਖਾਈਆਂ, ਇਸ ਕਿਰਪਾਨ ਨੇ ਧੋਤੀ ਦੀ ਰੱਖਿਆ ਕੀਤੀ, ਇਸ ਕਿਰਪਾਨ ਨੇ ਤੁਹਾਡੇ ਮੰਦਰਾਂ ਦੀ ਰੱਖਿਆ ਕੀਤੀ।
ਇਸ ਕਿਰਪਾਨ ਨੇ ਦੇਸ਼ ਨੂੰ ਆਜ਼ਾਦ ਕਰਾਇਆ। ਉਹ ਜਿਸ ਤੇ ਕਿਰਪਾਨ ਤੇ ਤੁਸੀਂ ਇਹ ਪਾਬੰਦੀਆਂ ਲਾ ਰਹੇ ਹੋ, ਮੇਰੀ 84 ਸਾਲ ਦੀ ਉਮਰ ਹੈ ਤੇ ਸਾਡੇ ਨਾਲ ਇਹ ਹਾਲਤ, ਕੀ ਅਸੀਂ ਵਿਦੇਸ਼ੀ ਮੂਲ ਦੇ ਹਾਂ? ਮੈਂ ਇਸ ਸਰਕਾਰ ਤੋਂ ਪੁੱਛਣਾ ਚਾਹੁੰਦਾ, ਸਿੱਖ ਕੌਮ ਦੇ ਲੀਡਰਾਂ ਤੋਂ ਪੁੱਛਣਾ ਚਾਹੁੰਦਾ, ਮੈਂ ਅਕਾਲ ਤਖਤ ਦੇ ਜਥੇਦਾਰ ਤੋਂ ਪੁੱਛਣਾ ਚਾਹੁੰਦਾ, ਜਥੇਦਾਰਾ ਕਿੱਥੇ ਹੈ ਤੂੰ? ਔਰ ਕਿੱਥੇ ਜੇ ਤੁਸੀਂ? ਕਿੱਥੇ ਜੇ ਅਕਾਲੀ ਲੀਡਰੋ? ਕਿੱਥੇ ਹੋ ਸਿੱਖ ਕੌਮ ਦੇ ਲੀਡਰੋ? ਕਿੱਥੇ ਹੋ? ਸਾਡੀ ਇਹ ਹਾਲਤ ਕਿ ਅਸੀਂ ਇੱਥੇ ਨਾ ਰੇਲਵੇ ਤੇ ਸਫ਼ਰ ਕਰ ਸਕੀਏ, ਮੈਟਰੋ ਤੇ ਨਹੀਂ ਕਰ ਸਕਦੇ, ਅਸੀਂ ਬਾਈ ਏਅਰ ਸਫ਼ਰ ਨਹੀਂ ਕਰ ਸਕਦੇ। ਅਸੀਂ ਕੀ ਆ? ਅਕਾਲ ਤਖਤ ਦਾ ਜਥੇਦਾਰ ਜਵਾਬ ਦੇਵੇ ਇਸ ਗੱਲ ਦਾ। ਸਾਨੂੰ ਏਅਰਪੋਰਟ ਤੋਂ ਵੀ ਰੋਕਿਆ ਗਿਆ 9 ਇੰਚੀ ਕਿਰਪਾਨ ਤੋਂ, ਇੱਥੇ ਹੁਣ 3 ਫੁੱਟੀ ਕਿਰਪਾਨ। ਕੀ ਕਿਰਪਾਨ ਦੀ ਕੋਈ ਮਿਣਤੀ ਹੈ? ਮੈਂ ਜਥੇਦਾਰ ਅਕਾਲ ਤਖਤ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਾਂ ਤੇ ਇਹਦਾ ਕੋਈ ਹੱਲ ਕਰੋ।
देखिए, आज जो हमारे साथ परेशानी हुई है, मैं इस परेशानी को पूरी ज़िंदगी में एक बार हमारे साथ एयरपोर्ट पे हुआ था, दिल्ली एयरपोर्ट पे, और दूसरी बार आज मेट्रो स्टेशन जहांगीरपुरी पे हुआ। क्योंकि आपको पता है कि परसों 25 तारीख को हमारी संयुक्त किसान मोर्चा गैर राजनीतिक की रैली है और हम यहाँ पर प्रबंध करने के लिए दिल्ली में बल्कि आए थे। और मैं अपनी गाड़ी, जो जिस गाड़ी पे आए थे, वो हम सिंघू बॉर्डर पे छोड़ के वहाँ से टैक्सी लेके जहांगीरपुरी मेट्रो स्टेशन पर आए, ऊपर गए और हमने बंगला साहब आने के लिए ये दो टिकटें ली। और जब टिकटें लेके तो हम अंदर एंट्री करी है तो हमारे को अंदर नहीं जाने दिया। मैं एंट्री कर गया, लेकिन मेरा जो ड्राइवर था उसको अंदर नहीं जाने दिया। मैंने बोला, भाई इसको आने दो, ये कृपान जो है ये रेलवे तो हम इसके सफ़र कर सकते हैं, बाई एयर तो हमें थोड़ी सी मुश्किल आती है, वहाँ पर बड़ी कृपान जड़िया नहीं आती, वहाँ छोटी कृपान लेने के अंदर है। जे आपके पास कोई ऐसा कोई लिखती ऑर्डर है, कोई कानून है तो मेरे को बता दो। लेकिन उन्होंने मेरी बात नहीं सुनी। एक घंटा फिर मैंने उनको कहा कि भाई आपने जेकर हमारे को नहीं जाने देना तो मेरे को बाहर कर दो। कहने लगे, नहीं, आप बाहर भी नहीं आ सकते, आपको जाना पड़ेगा अंदर। मैं ऐसे कैसे हो सकता है कि जो मेरा लड़का मेरे साथ में है, ये मेरे को बतौर एक बॉडीगार्ड है मेरे साथ, क्योंकि मेरी दुश्मनी बहुत ज़्यादा है, इसलिए मैं इसको साथ में रखता हूँ, तो इसको आने दो। उन्होंने नहीं आने दिया, मेरे साथ जाने नहीं दिया। मैं वहाँ पर खड़ा रहा। तो फिर मैंने कहा कि आप ऐसे करो, नहीं जाने देना तो ये जो मेरी टिकट है इनके पैसे दे दो, हम वापस चले जाते। कहने लगे पैसे भी नहीं मिलेंगे। अरे भाई, जो पैसे नहीं मिलेंगे तो वैसे ही छोड़ो। मैंने पैसे छोड़े, लेकिन मेरे को बाहर तो कर दो, हम टैक्सी करके चल जाएंगे। एक घंटा वहाँ पर इतना परेशान किया, इतना परेशान किया कि जिसका कोई हिसाब ही नहीं। और उसके बाद वो बोले कि हमारा एक अफसर आएगा, वो सरदार जी, ਉਹ ਇੰਸਪੈਕਟਰ 3 ਸਟਾਰ ਸੀ ਉਹਦੇ, 3 ਸਟਾਰ ਸੀ ਉਸ ਅਫਸਰ, ਸਰਦਾਰ ਅਫਸਰ ਦੇ। ਉਹਦੀ ਵੀਡੀਓ ਦੇ ਵਿੱਚ ਫੋਟੋ ਵੀ ਹੈ। ਉਹ ਉੱਥੇ ਆਇਆ ਤੇ ਮੈਂ ਉਹਨੂੰ ਕਿਹਾ, ਮੈਂ ਸਰਦਾਰ ਸਾਹਿਬ, ਆਹ ਜਿਹੜੀ ਸ੍ਰੀ ਸਾਹਿਬ ਹੈ, ਇਹ ਪਾ ਕੇ ਤੇ ਅਸੀਂ ਟ੍ਰੇਨਾਂ ਦੇ ਵਿੱਚ ਸਫ਼ਰ ਕਰਦੇ ਹਾਂ ਤੇ ਤੁਸੀਂ ਕਿਵੇਂ ਰੋਕ ਰਹੇ? ਕਹਿਣ ਲੱਗਾ, ਨਹੀਂ ਜੀ, ਇਹ ਅਲਾਉ ਨਹੀਂ ਹੈ। ਮੈਂ ਕਿਹਾ, ਕੋਈ ਲਿਖਤੀ ਤੌਰ ਦੇ ਉੱਤੇ ਤੇਰੇ ਕੋਲ ਕੋਈ ਹੈ ਚੀਜ਼ ਤਾਂ ਦਿਖਾ ਦੇ। ਕਹਿਣ ਲੱਗਾ, ਕੁਛ ਨਹੀਂ ਮੈਂ ਜਾਣਦਾ, ਮੈਂ ਨਹੀਂ ਜਾਣ ਦੇਣੀ। ਮੈਂ ਤੈਨੂੰ ਸਰਦਾਰ ਹੋ ਕੇ, ਤੈਨੂੰ ਸਿੱਖ ਹੋ ਕੇ, ਤੈਨੂੰ ਦੂਸਰਿਆਂ ਨੂੰ ਤੇ ਆਮ ਲੋਕਾਂ ਨੂੰ ਨਹੀਂ ਪਤਾ, ਪਰ ਤੈਨੂੰ ਤੇ ਪਤਾ ਹੈ ਨਾ, ਤੈਨੂੰ ਤੇ ਇਸ ਗੱਲ ਦਾ ਆਂਦਾ ਕੁਛ ਵੀ ਹੈ, ਲੇਕਿਨ ਮੈਂ ਨਹੀਂ ਜਾਣਦਾ। ਫਿਰ ਬੜੀ ਮੁਸ਼ਕਲ ਦੇ ਨਾਲ 1 ਘੰਟਾ ਸਿਰ ਖਪਾਈ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਜਿਹੜਾ ਸੀ ਅੰਦਰੋਂ ਵਾਪਸ ਲਿਆਂਦਾ ਤੇ ਫਿਰ ਅਸੀਂ ਲੈ ਕੇ ਆਏ ਤੇ ਆਹ ਟਿਕਟਾਂ ਮੇਰੇ ਕੋਲ ਨੇ। ਹੁਣ ਤੁਸੀਂ ਇਹ ਦੇਖੋ ਕਿ ਇਸ ਆਜ਼ਾਦ ਭਾਰਤ ਵਿੱਚ ਜਿਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਿੱਖ ਕੌਮ ਨੇ 85% ਤੋਂ ਲੈ ਕੇ 93% ਤੱਕ ਨਿਰੋਲ ਕੁਰਬਾਨੀਆਂ ਸਿੱਖਾਂ ਦੀਆਂ ਨੇ, ਜਦੋਂ ਕਿ ਭਾਰਤ, ਪਾਕਿਸਤਾਨ, ਬੰਗਲਾਦੇਸ਼ ਇੱਕ ਸੀ, ਉਸ ਟਾਈਮ ਤੇ ਸਿੱਖਾਂ ਦੀਆਂ ਦੇਸ਼ ਨੂੰ ਆਜ਼ਾਦ ਕਰਾਉਣ ਲਈ 85% ਤੋਂ ਲੈ ਕੇ 93% ਕੁਰਬਾਨੀਆਂ ਹੋਣ ਤੇ ਉਹਨਾਂ ਸਿੱਖਾਂ ਨੂੰ ਇਸ ਦੇਸ਼ ਦੇ ਵਿੱਚ ਇਹ ਜਿਹੜੀ ਕਿਰਪਾਨ ਪਹਿਨਣ ਦੀ ਆਗਿਆ ਨਾ ਹੋਵੇ। ਇਹ ਉਹ ਕਿਰਪਾਨ ਹੈ ਜਿਸ ਕਿਰਪਾਨ ਦੀ ਬਦੌਲਤ ਜਿਹੜਾ ਸੀ ਉਹ ਹਿੰਦੂ ਧਰਮ ਜਿਹੜਾ ਸੀ ਉਹ ਬਚਿਆ। ਇਸ ਕਿਰਪਾਨ ਦੀ ਬਦੌਲਤ ਜੋ ਹੈ ਇਹ ਆ ਜਿਹੜੀ ਟੋਪੀ ਤੇ ਚੋਟੀ ਤੇ ਧੋਤੀ ਜਨੇਊ, ਇਹਦੀ ਬਚਤ ਜਿਹੜੀ ਆ, ਇਹ ਸਿਰਫ ਤੇ ਸਿਰਫ ਇਸ ਕਿਰਪਾਨ ਦੀ ਬਦੌਲਤ ਹੀ ਜਿਹੜਾ ਹੈ ਇਹ ਦੇਸ਼ ਦੇ ਵਿੱਚ ਜਿਹੜਾ ਹੈ ਮੁਗਲਿਆ ਹਕੂਮਤ ਦੇ ਟਾਈਮ ਦੇ ਉੱਤੇ ਹਿੰਦੂ ਧਰਮ ਦੀ ਜਿਹੜੀ ਉਹ ਹਿੰਦੂ ਧਰਮ ਤੇ ਜੋ ਜ਼ੁਲਮ ਹੋ ਰਹੇ ਸੀ, ਇਸ ਕਿਰਪਾਨ ਨੇ ਉਹ ਜ਼ੁਲਮ ਰੋਕੇ ਸੀ। ਔਰ ਅੱਜ ਉਹ ਕਿਰਪਾਨ ਪਹਿਨ ਕੇ ਤੇ ਇਸ ਆਜ਼ਾਦ ਭਾਰਤ ਵਿੱਚ ਜਿਹਨੂੰ ਆਜ਼ਾਦ ਕਰਾਇਆ ਹੋਵੇ ਕੌਮ ਨੇ, ਤੇ ਅੱਜ ਉੱਥੇ ਅਸੀਂ ਇਹ ਕਿਰਪਾਨ ਪਹਿਨ ਕੇ ਤੇ ਫੜ ਕੇ ਅਸੀਂ ਰੇਲ ਦੇ ਵਿੱਚ ਸਫ਼ਰ ਨਹੀਂ ਕਰ ਸਕਦੇ, ਜਿਸ ਕਰਕੇ ਮੇਰੇ ਮਨ ਨੂੰ ਅੱਜ ਬਹੁਤ ਵੱਡੀ ਠੇਸ ਲੱਗੀ ਆ। ਮੈਨੂੰ ਨਹੀਂ ਪਤਾ ਮੈਂ ਉਸ ਟਾਈਮ ਦੇ ਉੱਤੇ ਕੀ ਬੋਲ ਗਿਆ, ਕਿਉਂਕਿ ਮੈਨੂੰ ਗੁੱਸਾ ਹੀ ਇੰਨਾ ਸੀ, ਮੈਨੂੰ ਦੁੱਖ ਹੀ ਇੰਨਾ ਸੀ ਕਿ ਮੈਂ ਉਸ ਟਾਈਮ ਦੇ ਉੱਤੇ ਆਪਣੇ ਆਪ ਨੂੰ ਸੰਭਲ ਹੀ ਨਹੀਂ ਸਕਿਆ।
हम अमृतसर से आए थे दिल्ली में बंगला साहब गुरुद्वारे में और जहांगीरपुरी अपना मेट्रो स्टेशन पे उतरे थे। उधर से हमने मेट्रो पकड़नी थी और हम मेट्रो पकड़ने के लिए गए तो मेरे पास में श्री साहब थी। उन्होंने हमारे को मेट्रो पे चढ़ने नहीं दिया। वो बोलते कि श्री साहब लेके मेट्रो पे नहीं अलाउड नहीं है।
आप अकेले थे या और कोई आपके साथ था?
नहीं, मेरे साथ थे बलदेव सिंह सिरसा जी थे, उनको भी नहीं आने दिया और मेरे को भी नहीं आने दिया। वो बोलते कि आपके पास श्री साहब है तो इसलिए अलाउड नहीं है मेट्रो में।
तो श्री साहिब कितनी बड़ी है आपकी, दिखाएंगे आप?
श्री साहब मेरी 3 फुट की है।
तो ये अलाउ नहीं?
ये उन्होंने अंदर नहीं जाने दिया मेरे को। मेरे को बाहर से ही उन्होंने बोला कि ये अंदर अलाउड नहीं है।
कितनी परेशानी हुई आप लोगों को?
परेशानी एक घंटा हमारे को उधर ऐसे ही बोलते रहे, वो करते रहे, बाहर जाओ, इधर अंदर नहीं जाने देंगे, इसको उतार के जाओ, यहाँ पे रख के जाओ। फिर मैंने उनको पूछा, मैं कहा यहाँ पे रख देंगे तो हमारे को मिल जाएगी? बोलते कि नहीं मिलेगी।